ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ all over suit. All over suit ਹੈ ਜੀ। ਕਈ ਸ਼ਾਪਕੀਪਰ ਇਸ ਨੂੰ ਸੁਪੀਰੀਅਰ ਗੀਜਾ ਕਾਟਨ ਦੇ ਨਾਮ ਨਾਲ ਜਾਣਦੇ ਨੇ, ਕਈ ਪ੍ਰਿੰਸੈਸ ਦੇ ਨਾਮ ਨਾਲ ਜਾਣਦੇ ਨੇ, ਹਨਾ? ਤੇ ਅਲੱਗ-ਅਲੱਗ ਨਾਮ ਹੈਗੇ ਨੇਗੇ ਆਪਣੇ ਆਪਣੇ ਰੱਖੇ ਹੋਏ, ਬਟ ਇਹ ਪ੍ਰਿੰਸੈਸ ਵਾਲਾ ਬੇਸ ਹੀ ਹੁੰਦਾ ਇਹ। ਹਾਂਜੀ, ਇਹ ਹੈਗਾ ਆਪਣੇ ਕੋਲੇ ਆਲ ਓਵਰ ਸੂਟ ਜੀ। ਇਹ ਆਲ ਓਵਰ ਸੂਟ ਹੈ ਜੀ। ਇਹ BLM ਦਾ ਹੈ, BLM ਦਾ ਹੈਗਾ ਜੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹਨਾਂ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਨਾ, ਇਹਨਾਂ ਦੇ ਵਿੱਚ ਕਲਰ ਹੋਰ ਨਹੀਂ ਹੋਣਗੇ ਜੀ। ਸ਼ਾਇਦ ਇਹ ਕਿਸੇ ਨਾਲ ਦੋ ਤਾਂ ਭਾਵੇਂ ਮਿਲ ਜੇ, ਕਿਉਂਕਿ ਇਹ ਸਟੱਫ ਹੈ ਜਿਹੜਾ ਬਹੁਤ ਜਲਦੀ ਸੋਲਡ ਹੋਈ ਜਾਂਦਾ। ਬਸ ਹੁਣ ਇਹਨੂੰ ਅੱਗੇ ਇਹੀ ਪੈਣਾ ਹੈਗਾ ਗਾ, ਮਤਲਬ ਕਿ ਜਿਵੇਂ ਆਪਾਂ ਬਾਹਰ ਅੰਦਰ ਆਫਿਸ ਵੀਅਰ ਵਾਲਾ ਹਨਾ, ਉਹ ਇਹੀ ਪੈਣ ਵਾਲੇ ਸੂਟ ਨੇਗੇ ਜੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਕਲੀਅਰ ਹੈਗਾ। ਇਹ ਆਲ ਓਵਰ ਸੂਟ ਰਹੂਗਾ ਜੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ ਜੀ। ਬਹੁਤ ਗ੍ਰੇਸਫੁਲ ਸੂਟ ਹੁੰਦੇ ਨੇ ਜੀ ਇਹ। ਇਹ ਆਪਣੇ ਕੋਲੇ ਫਸਟ ਕਲਰ ਆ ਗਿਆ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ ਜੀ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ ਆਪਣੇ WhatsApp number 9417469707 ਤੇ। ਔਰ ਜਿਨ੍ਹਾਂ ਨੇ ਸਿੰਗਲ ਸੂਟ ਲੈਣਾ ਹੁੰਦਾ ਹੈਗਾ, ਉਹ ਆਪਣੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸ ਹੀ ਦਿੰਨੇ ਆ ਜੀ। ਹਾਂਜੀ, ਨੈਕਸਟ ਆਪਣੇ ਕੋਲੇ ਆ ਗਿਆ ਜੀ ਆਹ ਵਾਲਾ ਡਿਜ਼ਾਈਨ। ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਬਹੁਤ ਹੀ ਜ਼ਿਆਦਾ। ਇਹ ਮਿਕਸ ਆਉਣਗੇ ਜੀ, ਵਿੱਚ ਹੀ ਤਾਂ ਇਹਦੇ ਏਕੇ ਟੈਕਸ ਦੇ ਨੇ, ਵਿੱਚ ਹੀ ਸ਼ੰਕਰ ਮਿਲਦੇ ਆ ਜਾਣਗੇ ਜੀ, ਔਰ ਵਿੱਚ ਹੀ ਇਹਦੇ BLM ਦੇ ਆ ਜਾਣਗੇ। ਤਿੰਨੋਂ ਬ੍ਰਾਂਡ ਇਕੱਠੇ ਆਉਣਗੇ ਜੀ। ਹਾਂਜੀ, ਇਹ ਆ ਗਿਆ ਜੀ ਆਪਣਾ ਫਸਟ ਕਲਰ। ਇੱਕ ਸਿੰਗਲ ਸਿੰਗਲ ਹੀ ਰਹਿਣਗੇ ਲਗਭਗ, ਕਿਸੇ 'ਚ ਹੀ ਦੋ ਹੋਣਗੇ, ਅਦਰਵਾਈਜ਼ ਸਿੰਗਲ ਸਿੰਗਲ ਹੈਗੇ ਨੇ ਮੇਰੇ ਕੋਲੇ ਇੱਥੇ ਵੀਡੀਓ 'ਚ ਦਿਖਾਉਣ ਵਾਸਤੇ। ਸ਼ਾਇਦ ਤੁਹਾਡੇ ਕੋਲੇ ਸਿੰਗਲ ਸਿੰਗਲ ਹੀ ਹੋਵੇ ਤੁਹਾਡੇ ਲਈ ਤੇ, ਬਟ ਦੋ ਦੋ ਮਿਲ ਜਾਣਗੇ ਜੀ। ਹਾਂਜੀ, ਆਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ, ਜਿਵੇਂ ਆਂਟੀਆਂ ਨੇ ਪਾਉਣਾ ਨਾ ਹਨਾ। ਆਲ ਓਵਰ ਪੀਚ ਕਲਰ ਦੀ ਗਰਾਊਂਡ ਹੈ ਜੀ ਇਸ ਦੀ, ਪੀਚ ਕਲਰ ਦੇ ਵਿੱਚ ਇਸ ਦੀ ਗਰਾਊਂਡ ਬਣੀ ਹੋਈ ਹੈ। ਬਹੁਤ ਸੋਹਣਾ ਕਲਰ ਕੰਟਰਾਸਟ ਹੈ ਜੀ, ਕਲਰ ਕੰਬੀਨੇਸ਼ਨ ਇੱਕਦਮ ਪਰਫੈਕਟ ਹੈ, ਬਹੁਤ ਸੋਹਣਾ ਹੈਗਾ ਜੀ। ਇਹ ਆਪਣੇ ਕੋਲੇ ਆ ਗਿਆ ਜੀ ਸ਼ੰਕਰ ਦਾ, ਸ਼ੰਕਰ ਮਿਲਦਾ ਜੀ ਇਹ। ਇਹਨਾਂ ਥੱਲੇ ਇਨਰ ਲੋੜ ਨਹੀਂ ਰਹਿੰਦੀ ਜੀ, ਬਿਨਾਂ ਇਨਰ ਤੋਂ ਬਣਨ ਵਾਲੇ ਸੂਟ ਨੇ ਜੀ ਇਹ, ਜਿਹੜੇ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਜਿਹੜਾ 700 ਰੁਪਏ ਰਹੂਗਾ ਜੀ, 700। 700 ਇਸ ਦਾ ਪ੍ਰਾਈਸ ਰਹੂਗਾ ਜੀ।
ਕੋਰੀਅਰ ਇਸ ਦੇ ਵਿੱਚ ਐਡ ਨਹੀਂ ਕੀਤਾ ਜੀ ਆਪਾਂ ਨੇ। ਆਹ ਲੈਮਨ ਕਲਰ ਆ ਗਿਆ ਜੀ। ਥੋੜਾ ਵੀ ਨਹੀਂ ਤੇ ਜ਼ੂਮ ਕਰਕੇ ਡਿਜ਼ਾਈਨ ਦਿਖਾ ਦਿਓ, ਡਿਜ਼ਾਈਨ ਥੋੜਾ ਜ਼ੂਮ ਕਰਕੇ ਦਿਖਾ ਦਿਓ। ਹਾਂਜੀ, ਇਹ ਹੈਗਾ ਜਿਹੜਾ ਆਪਣੇ ਕੋਲੇ AK tax ਦੀ ਵੈਰਾਈਟੀ ਹੈ ਜੀ। ਆਲ ਓਵਰ ਸੂਟ ਨੇ ਜੀ, ਇਹ ਆਲ ਓਵਰ ਸੂਟ ਨੇ, AK tax ਦੀ ਵੈਰਾਈਟੀ ਹੈ ਜੀ। ਇਹਨਾਂ ਸੂਟਾਂ ਨੂੰ ਤੁਸੀਂ ਲੇਸਿਸ ਲਾ ਕੇ ਜਿੰਨਾ ਮਰਜ਼ੀ ਡਿਜ਼ਾਈਨ ਕਰਕੇ ਬਹੁਤ ਸੋਹਣਾ ਸੂਟ ਬਣਾ ਸਕਦੇ ਹੋ ਜੀ। ਸ਼ਿਕਾਇਤ ਇਹਨਾਂ ਦੀ ਕੋਈ ਨਹੀਂ ਹੈਗੀ ਕਿ ਇਹ ਸੂਟ ਨਾ ਤੁਸੀਂ ਮਤਲਬ ਕਿ ਜਿੰਨੇ ਹੰਢਾ ਵੀ ਲੈਂਦੇ ਹੋ ਤੇ ਤਾਂ ਵੀ ਇਹਨਾਂ ਦੀ ਲੁੱਕ ਹੈ ਜਿਹੜੀ ਐਵੇਂ ਦੀ ਰਹੂਗੀ ਜਿਵੇਂ ਦੇ ਤੁਸੀਂ ਸਟਿਚ ਕੀਤੇ ਹੋਣਗੇ। ਜਿਵੇਂ ਆਪਣੇ ਥੋੜੀ ਬਹੁਤੀ ਕਲਰ ਵੈਸੇ ਬਹੁਤ ਘੱਟ ਬਟ ਹੋ ਜਾਂਦੀ ਹੈ ਕਈ ਵਾਰੀ ਉਹਦੇ ਵਿੱਚ BMW ਦੇ ਵਿੱਚ ਜਿਵੇਂ ਕਲਰ ਵਗ ਜਾਂਦੇ ਨੇ ਹਨਾ, ਪਰ ਇਹਨਾਂ ਦੀ ਇਹੋ ਜਿਹੀ ਕੋਈ ਦਿੱਕਤ ਨਹੀਂ ਹੁੰਦੀ। ਆਹ ਵੀ ਪ੍ਰਿੰਟ ਬਹੁਤ ਸੋਹਣਾ ਜੀ, ਆਹ ਪ੍ਰਿੰਟ ਵੀ ਬਹੁਤ ਸੋਹਣਾ। ਹਾਂਜੀ, ਕਈ ਵਾਰ ਆਪਣੇ ਕੋਲੇ ਦੁਪੱਟੇ ਪਏ ਹੁੰਦੇ ਨੇ, ਆਪਾਂ ਦੁਪੱਟਿਆਂ ਨਾਲ ਮੈਚ ਕਰਕੇ ਵੀ ਲੈ ਲੈਂਦੇ ਹਾਂ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਗਰਾਊਂਡ ਹੈਗੀ ਜਿਹੜੀ ਉਸ ਦੀ ਬਰਾਊਨ ਕਲਰ ਦੀ ਰਹੂਗੀ ਜੀ। ਬਰਾਊਨ ਕਲਰ ਦੀ ਗਰਾਊਂਡ ਦੇ ਉੱਤੇ ਆਫ ਵਾਈਟ ਕਲਰ ਦੇ ਫਲਾਰ ਨੇ। ਇਹ ਆ ਫਲਾਰ ਨੇ ਨਾ ਜਿਹੜੇ ਆਫ ਵਾਈਟ ਕਲਰ ਦੇ, ਇਸ ਦੇ ਨਾਲ ਗਰਾਊਂਡ ਕਲਰ ਦਾ ਦੁਪੱਟਾ ਵੀ ਚੱਲ ਜੂਗਾ ਜੀ, ਆਫ ਵਾਈਟ ਵੀ ਚੱਲ ਜੂਗਾ ਤੇ ਮਹਿੰਦੀ ਕਲਰ ਦਾ ਦੁਪੱਟਾ ਵੀ ਇਸ ਦੇ ਨਾਲ ਚੱਲ ਜੂਗਾ। ਮਹਿੰਦੀ ਕਲਰ ਦੀਆਂ ਇਸ ਦੀਆਂ ਪੱਤੀਆਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਰੇਟ ਦੱਸ ਰਹੇ ਹਾਂ ਜੀ, ਇਹ ਕੋਰੀਅਰ ਤੋਂ ਬਿਨਾਂ ਹੈਗਾ। ਵੈਸੇ ਹਰੇਕ ਵੀਡੀਓ 'ਚ ਹੀ ਆਪਣਾ ਰੇਟ ਹੁੰਦਾ ਜਿਹੜਾ ਉਹ ਕੋਰੀਅਰ ਤੋਂ ਬਿਨਾਂ ਹੀ ਹੁੰਦਾ। ਕੋਰੀਅਰ ਇਸ ਦੇ ਵਿੱਚ ਐਕਸਟਰਾ ਲੱਗੂਗਾ ਜੀ ਤੁਹਾਨੂੰ। ਔਰ ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ ਉਹ ਆਪਣੇ ਤੋਂ ਪੁੱਛ ਸਕਦੇ ਨੇ ਕਾਲ ਕਰਕੇ, ਮੈਸੇਜ ਕਰਕੇ। ਹਾਂਜੀ, ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਸ ਦਾ ਵੀ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। 5 ਮੀਟਰ ਕੱਟ ਵਾਲੇ ਸੂਟ ਨੇ ਜੀ ਇਹ, 5 ਮੀਟਰ ਕੱਟ ਵਾਲੇ ਸੂਟ ਨੇ। ਪ੍ਰਾਈਸ ਸਾਰੇ ਸੂਟਾਂ ਦਾ ਇੱਕੋ ਹੀ ਰਹੂਗਾ ਜੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਪਲੀਜ਼। ਇੰਨਾ ਕੁ ਕੰਮ ਤੁਸੀਂ ਕਰ ਦਿਆ ਕਰੋ ਜੀ, ਕਿਉਂਕਿ ਆਪਣੇ ਵਾਲੇ ਰੇਟ ਨੇ ਜਿਹੜੇ ਉਹ ਤੁਹਾਨੂੰ ਕਿਤੋਂ ਨਹੀਂ ਮਿਲਣੇ ਜੀ।
ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲੇ ਫਰੋਜੀ ਕਲਰ, ਫਰੋਜੀ ਗ੍ਰੀਨ ਜਿਹਾ ਕਲਰ ਹੈ ਜੀ। ਕਲਰ ਬਹੁਤ ਪਿਆਰਾ ਹੈਗਾ, ਡਿਜ਼ਾਈਨਿੰਗ ਦੇਖੋ ਤੁਸੀਂ ਦੇਖ ਹੀ ਸਕਦੇ ਹੋ। ਔਰ ਇਸ ਦੇ ਨਾਲ ਵੀ ਤੁਸੀਂ 3-4 ਕਲਰ ਦਾ ਦੁਪੱਟਾ ਜਿਹੜਾ ਉਹ ਲੱਗ ਜੂਗਾ ਜੀ, ਸਿੰਗਲ ਕਲਰ ਦਾ ਲਵਾਉਣਾ ਹੈਗਾ। ਜੇਕਰ ਕਿਸੇ ਵੀ ਕਸਟਮਰ ਨੇ ਸੂਟ ਦੇ ਨਾਲ ਆਪਣੇ ਤੋਂ ਵਿਦ ਦੁਪੱਟਾ ਲੈਣਾ ਤਾਂ ਦੁਪੱਟੇ ਵੀ ਲੈ ਸਕਦੇ ਹੋ ਤੁਸੀਂ, ਆਪਣੀ ਚੁਆਇਸ ਦਾ ਦੁਪੱਟਾ ਲੈ ਸਕਦੇ ਹੋ, ਚੁਆਇਸ ਦੀ ਡਾਈ ਕਰਵਾ ਸਕਦੇ ਹੋ, ਇੱਕ ਕਲਰ ਦੀ ਡਬਲ ਡਾਈ, ਜਿਵੇਂ ਵੀ ਤੁਸੀਂ ਡਬਲ ਕਈ ਸਾਰੇ ਕਲਰ ਪਵਾਉਣੇ ਹੋ ਤੁਸੀਂ ਉਵੇਂ ਵੀ ਕਰ ਸਕਦੇ ਹੋ ਜੀ। ਬਸ ਉਹ ਦੁਪੱਟੇ ਦਾ ਡਾਈ ਦਾ ਚਾਰਜ ਹੈ ਜਿਹੜਾ ਉਹ ਤੁਹਾਨੂੰ ਅਲੱਗ ਤੋਂ ਲੱਗ ਜੂਗਾ ਜੀ। ਕਈ ਕਸਟਮਰ ਆਪਣੇ ਹੈਗੇ ਨੇਗੇ ਜਿਹੜੇ ਮਤਲਬ ਕਿ ਆਪਣੇ ਤੋਂ ਡਾਈ ਕਰਵਾ ਕੇ ਲੈਂਦੇ ਨੇਗੇ ਦੁਪੱਟੇ, ਉਹਨਾਂ ਨੂੰ ਆਪਾਂ ਡਾਈ ਕਰਵਾ ਕੇ ਹੀ ਦੇ ਦਿੰਦੇ ਹਾਂ, ਲੇਸਿਸ ਵਗੈਰਾ ਲਾ ਕੇ ਤਿਆਰ ਕਰਕੇ ਵੀ ਦੇ ਦਿੰਦੇ ਹਾਂ ਜੀ। ਜੋ ਵੀ ਕਸਟਮਰ ਇਸ ਤਰ੍ਹਾਂ ਸੂਟ ਰੈਡੀ ਕਰਵਾ ਕੇ ਲੈਣਾ ਚਾਹੁੰਦੇ ਤਾਂ ਆਪਾਂ ਤੁਹਾਨੂੰ ਉਹ ਵੀ ਦੇਵਾਂਗੇ ਜੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲ ਆਹ ਵਾਲਾ ਫੁੱਲਾਂ ਵਾਲਾ ਡਿਜ਼ਾਈਨ। ਬਰਾਊਨ ਕਲਰ ਦੀ ਗਰਾਊਂਡ ਰਹੂਗੀ ਜੀ, ਰੈੱਡ ਕਲਰ ਦੇ ਇਸ ਦੇ ਵਿੱਚ ਫਲਾਵਰ ਰਹਿਣਗੇ। ਕਲਰ ਕਲੀਅਰ ਹੈ ਵਨੀਤ? ਹਾਂਜੀ, ਕਲਰ ਕਲੀਅਰ ਹੈ, ਜਿਹੜਾ ਵੀਡੀਓ ਦੇ ਵਿੱਚ ਆ ਰਿਹਾ ਤੁਹਾਨੂੰ ਸੇਮ ਕਲਰ ਹੈਗਾ ਜਿਹੜਾ ਇਸ ਦਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰਨਾ ਜੀ, ਜਿਨ੍ਹਾਂ ਨੇ ਘਰੇ ਮੰਗਵਾਉਣੇ ਨੇ। ਕਈ ਵਾਰੀ ਪਤਾ ਕੀ ਹੈ, ਜਦੋਂ ਤੁਸੀਂ ਆਉਣੇ ਹੋ ਉਦੋਂ ਨੂੰ ਨਾ ਸੋਲਡ ਹੋ ਜਾਂਦਾ ਜੀ ਉਸ ਸੋ ਇਸ ਕਰਕੇ ਤੁਸੀਂ ਆਪਣਾ ਸੂਟ ਹੈਗਾ ਜਿਹੜਾ ਮੈਸੇਜ ਕਰ ਦਿਆ ਕਰੋ ਵੀ ਆਹ ਸੂਟ ਸਾਡਾ ਸਾਈਡ ਤੇ ਕਰ ਦਿਓ ਜੀ, ਅਸੀਂ ਇੱਕ ਦਿਨ ਠਹਿਰ ਕੇ ਆਵਾਂਗੇ ਜਾਂ 2 ਦਿਨ। ਜਿਨ੍ਹਾਂ ਨੇ ਵਿਜ਼ਿਟ ਕਰਕੇ ਲੈਣਾ ਹੁੰਦਾ, ਕੋਰੀਅਰ ਵਾਲਿਆਂ ਦਾ ਤਾਂ ਨਾਲ ਦੀ ਨਾਲ ਹੀ ਕੰਮ ਹੈ ਜਿਹੜਾ ਉਹ ਪੇਮੈਂਟ ਕਰ ਦਿੰਦੇ ਆ ਜਦੋਂ ਹੋ ਹੀ ਜਾਂਦਾ ਜੀ। ਜਿਨ੍ਹਾਂ ਨੇ ਵਿਜ਼ਿਟ ਕਰਕੇ ਲੈਣਾ ਹੁੰਦਾ ਉਹ ਕੀ ਆਪਾਂ ਨੂੰ ਦੱਸ ਸਕਦੇ ਨੇ ਜੀ ਵੀ ਅਸੀਂ ਇੱਕ ਦਿਨ ਰੁਕ ਕੇ ਆਵਾਂਗੇ, 2 ਦਿਨ ਰੁਕ ਕੇ ਆਵਾਂਗੇ, ਸਾਡਾ ਸੂਟ ਹੈ ਜਿਹੜਾ ਤੁਸੀਂ ਸਾਈਡ ਤੇ ਕਰ ਦਿਓ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਆਪਣੇ ਕੋਲ ਆ। ਇਸ ਦੀ ਗਰਾਊਂਡ ਹੈਗੀ ਜਿਹੜੀ ਉਹ ਮਹਿੰਦੀ ਕਲਰ ਦੀ ਹੈ ਜੀ। ਆਹ ਮਹਿੰਦੀ ਕਲਰ ਹੈ ਜਿਹੜਾ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਇਆ ਹੋਇਆ। ਪ੍ਰਾਈਸ ਰਹੂਗਾ ਜੀ 700 ਰੁਪਏ। ਵਿਜ਼ਿਟ ਕਰਨ ਤੇ ਪ੍ਰਾਈਸ 700 ਮਿਲੂਗਾ ਜੀ, ਕੋਰੀਅਰ ਇਸ ਦੇ ਵਿੱਚ ਐਡ ਨਹੀਂ ਕੀਤਾ ਹੋਇਆ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।